ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਕਲੈਕਸ਼ਨ ਇੰਨੀ ਕੁ ਸੋਹਣੀ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ, ਜਿਹਦੀ ਬਹੁਤ ਸਾਰੀ ਡਿਮਾਂਡ ਸੀਗੀ। ਜਦੋਂ ਵੀ ਕੋਈ ਸ਼ਾਪ ਤੇ ਆਂਦਾ ਤਾਂ ਸਾਨੂੰ ਪਸ਼ਮੀਨਾ ਸਿਲਕ ਦੇ ਸੂਟ ਦਿਖਾਓ ਜੀ, ਉਹ 'ਚ ਕਲਰ ਆਪਸ਼ਨ ਦਿਓ। ਸਭ ਤੋਂ ਫਸਟ ਤਾਂ ਮੈਂ ਇਹੀ ਦੱਸ ਦਿੰਦੀ ਹਾਂ ਜੀ, ਜਿਹੜਾ ਵੀ ਮੈਂ ਸੂਟ ਪਾਉਂਦੀ ਹਾਂ, ਆਨਲਾਈਨ ਪਾਉਂਦੀ ਹਾਂ, ਵੀਡੀਓ 'ਚ ਨਾਲ ਦੀ ਨਾਲ ਸਟਾਕ ਕਲੀਅਰ ਹੋ ਜਾਂਦਾ ਹੈ। ਜਿਹੜਾ ਸ਼ੋਰੂਮ ਬਣਾ ਰਹੇ ਹਾਂ, ਤੁਹਾਡੇ ਇਸੇ ਗੱਲ ਕਰਕੇ ਬਣਾ ਰਹੇ ਹਾਂ ਤੇ ਤੁਸੀਂ ਸ਼ਾਪ ਤੇ ਆਓ ਤੇ ਮਤਲਬ ਖਾਲੀ ਨਾ ਜਾਓ, ਇਦਾਂ ਹੁੰਦਾ ਕਿਉਂਕਿ ਚਲੋ ਖਾਲੀ ਤਾਂ ਖੈਰ ਕੋਈ ਜਾਂਦਾ ਨਹੀਂ, ਜੋ ਕੋਈ ਆਉਂਦਾ ਕੁਛ ਨਾ ਕੁਛ ਲੈ ਕੇ ਹੀ ਜਾਂਦਾ, ਬਟ ਜੋ ਚੀਜ਼ ਤੁਸੀਂ ਮੰਗਦੇ ਹੋ, ਵੀਡੀਓ 'ਚ ਮੈਂ ਪਾਉਂਦੀ ਹਾਂ, ਉਹ ਨਹੀਂ ਮਿਲਦੀ ਹੈਗੀ। ਇਹਦੇ ਕਰਕੇ ਇੱਦਾਂ ਹੁੰਦਾ ਕਿ ਇੱਕ ਤਾਂ ਮੇਰੇ ਪਾਸੇ ਸ਼ਾਪ ਛੋਟੀ ਆ, ਰੱਖਣ ਲਈ ਸਟਾਕ ਘੱਟ ਹੁੰਦਾ ਹੈ। ਮੈਨੂੰ ਕੁਛ ਇੱਦਾਂ ਕਿ ਮੇਰਾ ਆਨਲਾਈਨ ਬਹੁਤ ਵਧੀਆ ਕੰਮ ਚੱਲਦਾ ਸੀ, ਦੂਰੋਂ ਦੂਰੋਂ ਆਉਣ ਵਾਲਿਆਂ ਵਾਸਤੇ ਹੀ ਮੈਂ ਸਪੈਸ਼ਲੀ ਸ਼ੋਰੂਮ ਬਣਾ ਰਹੀ ਹਾਂ ਹੁਣ। ਤੇ ਵਾਹਿਗੁਰੂ ਦੀ ਕਿਰਪਾ ਨਾਲ ਨਿਊ ਈਅਰ ਤੇ ਆਪਾਂ ਓਪਨਿੰਗ ਕਰ ਲਾਂਗੇ, ਨਵੇਂ ਸਾਲ ਵਾਲੇ ਫਸਟ ਮੇਬੀ ਜਨਵਰੀ 'ਚ ਹੋ ਜਾਏਗੀ, ਜੇ ਪੇਂਟ ਵਾਲੇ ਚਲੇ ਜਾਣ ਤਾਂ। ਮੈਂ ਤਾਂ ਕਦੋਂ ਦੀ ਕਹਿ ਰਹੀ ਹਾਂ, ਪਹਿਲਾਂ ਮੈਂ ਦੀਵਾਲੀ ਟਾਈਮ ਕਹਿੰਦੀ ਸੀ ਓਪਨਿੰਗ ਕਰਨੀ ਆ ਜੀ, ਉਸ ਟਾਈਮ ਨਹੀਂ ਮੈਨੂੰ ਮੌਕਾ ਮਿਲਿਆ, ਤੇ ਹੁਣ ਮੈਂ ਨਿਊ ਈਅਰ ਤੇ ਕਹਿੰਦੀ ਸੀਗੀ ਮੈਨੂੰ 1 ਤਰੀਕ ਨੂੰ ਓਪਨਿੰਗ ਕਰ ਲੈਣ ਦਿਓ, ਫਿਰ ਨਹੀਂ, ਮਿਸਤਰੀ ਨਹੀਂ ਨਿਕਲ ਰਹੇ ਜੀ, ਮੇਰੇ ਕੰਨਾਂ ਨੂੰ ਹੱਥ ਲੱਗੇ ਪਏ ਆ। ਤੇ ਜਿਹੜੀ ਅੱਜ ਮੈਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਈ ਹਾਂ, ਪਸ਼ਮੀਨਾ ਸਿਲਕ ਦੇ ਸੂਟ ਲੈ ਕੇ ਆਈ ਹਾਂ। ਇਹਦੇ ਵਿੱਚ ਪਸ਼ਮੀਨਾ ਦੇ ਸੂਟ ਹੋਣਗੇ ਤੇ ਸਿਲਕ ਤੇ ਵੀ ਆਪਾਂ ਨੇ ਸੂਟ ਵਰਕ ਕਰਵਾਏ ਆ। ਕਲੈਕਸ਼ਨ ਬਹੁਤ ਜ਼ਬਰਦਸਤ ਆ। ਇਹ ਵਿਦਆਊਟ ਦੁਪੱਟਾ ਹੋਣਗੇ। ਤੁਸੀਂ ਇਹਨਾਂ ਦੇ ਨਾਲ ਟਾਈ ਐਂਡ ਡਾਈ ਦੇ ਦੁਪੱਟੇ ਕਰਵਾ ਸਕਦੇ ਹੋ ਜਾਂ ਫਿਰ ਤੁਹਾਡੇ ਕੋਲ ਕੋਈ ਦੁਪੱਟਾ ਪਿਆ, ਤੁਸੀਂ ਉਹਦੇ ਨਾਲ ਸੂਟ ਮੈਚ ਕਰ ਸਕਦੇ ਹੋ। ਸਾਰੀ ਹੀ ਵੀਡੀਓ ਦਾ ਪ੍ਰਾਈਸ 1900 ਰਹੇਗਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਦੇਖੋ ਜੀ ਸੂਟ, ਬੁਕਿੰਗ ਲਈ ਨੰਬਰ ਰਹੇਗਾ 8283828381 ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸਿੰਗਲ ਸੂਟ ਆ, ਠੀਕ ਹੈ ਜੀ, ਪਸ਼ਮੀਨਾ ਦੇ ਉੱਪਰ ਆ, ਘੇਰਾ ਬਣਿਆ ਹੋਇਆ, ਠੀਕ ਹੈ, ਬਹੁਤ ਪਿਆਰਾ ਘੇਰਾ ਬਣਿਆ ਹੋਇਆ। ਇਹਦਾ ਕੋਈ ਚੱਕਰ ਨਹੀਂ ਹੈਗਾ ਕਿ ਤੁਸੀਂ ਕਿੰਨਾ ਘੇਰਾ ਪਾਉਣਾ। ਇਹਨੂੰ ਤੁਸੀਂ ਫੋਰ ਸਾਈਡ ਬੇਸ਼ੱਕ ਚੌੜੀ ਪੱਟੀ ਦੇ ਨਾਲ ਉਹ ਕਰ ਸਕਦੇ ਹੋ ਜੇ ਤੁਹਾਡਾ ਘੇਰਾ ਜ਼ਿਆਦਾ। ਇਹ ਤਕਰੀਬਨ ਮੇਰੇ ਖਿਆਲ 'ਚ ਮੈਂ ਤੁਹਾਨੂੰ ਮਿਣ ਕੇ ਦੱਸਦੀ ਹਾਂ, ਇਹ ਘੇਰਾ ਆਪਣੇ ਪਾਸ ਇਸ ਟਾਈਮ ਰੈਡੀ ਹੈਗਾ ਜੀ 22 ਇੰਚ ਦੇ ਵਿੱਚ, ਠੀਕ ਹੈ। ਤੁਸੀਂ ਇਹਨੂੰ 19 ਇੰਚ ਵੀ ਬਣਾ ਸਕਦੇ ਹੋ ਕਿਉਂਕਿ ਸਾਈਡ ਵਾਲੇ ਫਲਾਰ ਕੱਟ ਹੋ ਜਾਣਗੇ, ਠੀਕ ਹੈ, ਤੇ 22 ਇੰਚ ਵੀ ਬਣਾ ਸਕਦੇ ਹੋ। 22 ਤੋਂ ਅੱਗੇ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ ਕਿਉਂਕਿ ਅੱਜ ਕੱਲ੍ਹ ਚੌੜੀ ਪੱਟੀ ਸਾਈਡਾਂ ਤੇ ਲੱਗਦੀ, ਉਹਦੇ ਨਾਲ ਤੁਸੀਂ ਵਧਾ ਸਕਦੇ ਹੋ ਜਿੰਨਾ ਮਰਜ਼ੀ। ਤੇ ਸਟੱਫ ਬਾਰੇ ਦੱਸ ਦਈਏ, ਡਬਲ ਟੋਨ 'ਚ ਰਹੇਗਾ ਜੀ, ਪਿਓਰ ਦਾ ਪਸ਼ਮੀਨਾ, ਇਹ ਪਿਓਰ ਪਸ਼ਮੀਨਾ ਡਬਲ ਟੋਨ ਦੇ ਵਿੱਚ ਆ। ਤੇ ਕਲਰ ਤੁਸੀਂ ਦੇਖ ਹੀ ਲਿਆ, ਮਰਜੈਂਟਾ ਤੇ ਔਰੇਂਜ ਕਲਰ ਦਾ ਇਹ, ਇਹਦੇ ਵਿੱਚ ਭੜਕ ਪੈ ਰਹੀ ਹੈ। ਨੈਕ ਦੇ ਉੱਪਰ ਇਹ ਵਾਲਾ ਡਿਜ਼ਾਈਨ ਆ ਜਾਏਗਾ ਤੇ ਨਾਲ ਤੁਹਾਨੂੰ ਚੌਰਸ ਘੇਰਾ ਮਿਲ ਜਾਏਗਾ, ਠੀਕ ਹੈ। 5 ਮੀਟਰ ਦਾ ਸੂਟ ਆ, ਤੇ ਨਾਲ ਤੁਹਾਨੂੰ ਇਹ ਬਾਜੂ ਤੇ ਵਰਕ ਮਿਲ ਜਾਏਗਾ। ਤੁਹਾਡੀ ਚੁਆਇਸ, ਅਗਰ ਤੁਸੀਂ ਬਾਜੂ ਤੇ ਨਹੀਂ ਲੈਣਾ ਚਾਹੁੰਦੇ ਤਾਂ ਸਲਵਾਰ ਦੇ ਪੌਂਚਿਆਂ ਤੇ ਲਿਆ ਸਕਦੇ ਹੋ ਤੇ ਬਾਜੂ ਤੇ ਤੁਸੀਂ ਕੋਈ ਲੇਸ ਪਾਈਪਿੰਗ ਵਗੈਰਾ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਵਰਕ ਲੈਣਾ ਤਾਂ ਵਰਕ ਕਰ ਸਕਦੇ ਹੋ। 1900 ਪ੍ਰਾਈਸ ਦੇ ਵਿੱਚ ਹੈ ਜੀ। ਇਹ ਵਾਲਾ ਡਿਜ਼ਾਈਨ ਆਪਣੇ ਕੋਲ ਸਿੰਗਲ ਹੀ ਰਹਿ ਗਿਆ ਕਿਉਂਕਿ ਇਹ ਸ਼ਾਪ ਤੋਂ ਹੀ ਸੇਲ ਹੋ ਗਿਆ। ਨੈਕਸਟ ਦਿੰਨੇ ਆ। ਕਲਰ ਬਹੁਤ ਸੋਹਣਾ ਹੈ ਤੇ ਵਰਕ ਤਾਂ ਬਹੁਤ ਪਿਆਰਾ। ਜਿਹੜਾ ਇਹ ਵਾਲਾ ਵਰਕ ਹੈ ਨਾ, ਮੈਨੂੰ ਬਹੁਤ ਸੋਹਣਾ ਲੱਗਿਆ ਤੇ ਮੈਂ ਕਾਫੀ ਤਰ੍ਹਾਂ ਦੇ ਸਟੱਫ ਦੇ ਉੱਪਰ ਇਹ ਵਾਲਾ ਵਰਕ ਕਰਵਾ ਲਿਆ। ਨੈਕ ਤੇ ਵਰਕ ਆ, ਪਲੱਸ ਘੇਰੇ ਤੇ ਵਰਕ ਆ। ਠੀਕ ਹੈ ਜੀ। ਇਹਦਾ ਵੀ ਤੁਸੀਂ ਘੇਰਾ ਜਿੰਨਾ ਮਰਜ਼ੀ ਬਣਾ ਸਕਦੇ ਹੋ, ਮੈਂ ਮਿਣ ਕੇ ਦੱਸ ਦਿੰਦੀ ਹਾਂ। ਜੇ ਤੁਸੀਂ ਸਭ ਤੋਂ ਛੋਟਾ ਘੇਰਾ ਰੱਖਣਾ ਤਾਂ ਇਹ 20 ਇੰਚ ਰਹੂਗਾ ਜੀ, 20 ਇੰਚ ਤੋਂ ਘੱਟ ਨਹੀਂ ਹੋਊਗਾ। ਜੇ ਫਲਾਰ ਫਲਾਰ ਲੈਣੀ ਆਪਾਂ ਨੇ ਤਾਂ 20 ਇੰਚ ਹੋਊਗਾ। ਇਸ ਤੋਂ ਵੱਧ ਤੁਸੀਂ ਬਣਾ ਸਕਦੇ ਹੋ ਇਸ ਦਾ 27 ਇੰਚ ਤੱਕ ਦਾ ਘੇਰਾ। ਠੀਕ ਹੈ ਜੀ। ਫਿਰ ਤੁਹਾਡਾ ਇਹ ਸਾਰੇ ਵਰਕ ਆ ਜਾਏਗਾ 27 ਇੰਚ ਦੇ ਵਿੱਚ। ਜੇ ਤੁਸੀਂ 20 ਇੰਚ ਤੱਕ ਬਣਾਉਣਾ, ਤੁਹਾਡਾ 20 21 ਇੰਚ ਆ, ਤਾਂ ਬਹੁਤ ਸੋਹਣਾ ਘੇਰਾ ਬਣ ਜਾਏਗਾ ਇਹ। ਤੇ ਸਟੱਫ ਤੁਸੀਂ ਦੇਖ ਸਕਦੇ ਹੋ, ਲਾਈਟ ਤੇ ਡਾਰਕ ਟੋਨ ਹੈ ਜੀ। ਇਹ ਕਲਰ ਬਹੁਤ ਪਿਆਰਾ ਹੈ। ਇਹਦੇ ਵਿੱਚ ਸੈਕਿੰਡ ਕਲਰ ਬਲੈਕ ਤੇ ਮਹਿੰਦੀ ਟੋਨ ਹੈ ਜਿਹੜੀ ਇਹਦੀ। ਠੀਕ ਹੈ। ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਪ੍ਰਾਈਸ 1900। ਨੈਕਸਟ ਹੈਗਾ ਜੀ ਔਰੇਂਜ ਤੇ ਪਰਪਲ ਦਾ ਕੰਟਰਾਸਟ। ਠੀਕ ਹੈ। ਕਲਰ ਦੇਖਦੇ ਜਾਓ। ਉਸ ਤੇ ਅੱਗੇ ਆ ਜਾਓ, ਫਰੋਜ਼ੀ ਤੇ ਇਹ ਵਾਲਾ ਸ਼ੇਡ ਹੈਗਾ ਜੀ, ਮਤਲਬ ਮੈਰੂਨ ਤੇ ਜਿੱਦਾਂ ਇੱਕ ਡਾਰਕ ਬਰਾਊਨ ਹੁੰਦਾ, ਉਹ ਵਾਲਾ ਕਲਰ ਕੰਟਰਾਸਟ ਹੈ ਇਹਦਾ। ਠੀਕ ਹੈ। ਅੱਗੇ ਆ ਜਾਓ, ਕਲਰ ਹੀ ਬਹੁਤ ਸੋਹਣਾ, ਤਾਂਬਾ ਰੰਗਾ ਜਿਹਾ ਕਲਰ ਟ੍ਰੈਂਡਿੰਗ ਦੇ ਵਿੱਚ ਆ, ਮਸਟਰਡ ਦੇ ਨਾਲ ਕੰਟਰਾਸਟ ਹੈ ਜੀ। ਹੁਣ ਇਹ ਵਾਲਾ ਸ਼ੇਡ ਦੇਖ ਲਓ। ਸਾਰੇ ਹੀ ਪਿਓਰ ਪਸ਼ਮੀਨਾ ਤੇ ਨੈਕ ਤੇ ਘੇਰਾ ਮੈਂ ਵਰਕ ਕਰਾਇਆ, ਪਿਆਜੀ ਦੇ ਨਾਲ ਲੈਮਨ ਕਲਰ ਦਾ ਕੰਟਰਾਸਟ ਹੈ। ਬਹੁਤ ਸੋਹਣਾ ਕੰਟਰਾਸਟ ਹੈ, ਬਹੁਤ ਪਿਆਰਾ। ਕਲਰ ਹੀ ਬਹੁਤ ਸਾਰੇ ਬਣਾਏ ਆ। ਇਹ ਹੈਗਾ ਜੀ, ਦੇਖੋ ਜਿੱਦਾਂ ਇੱਕ ਘੀਆ ਜਿਹਾ ਕਲਰ ਹੁੰਦਾ, ਉਹਦੇ ਨਾਲ ਔਰੇਂਜ ਕਲਰ ਦਾ ਕੰਟਰਾਸਟ ਹੈ। ਮੈਂ ਤੁਹਾਨੂੰ ਇਹ ਤਾਂ ਦਿਖਾ ਰਹੀ ਹਾਂ ਤਾਂ ਜੋ ਜਿਹੜੀ ਭੜਕ ਪੈ ਰਹੀ ਹੈ, ਡਬਲ ਟੋਨ ਭੜਕ ਪੈ ਰਹੀ ਆ, ਉਹ ਤੁਹਾਨੂੰ ਪਤਾ ਲੱਗ ਜਾਏਗੀ ਕਿ ਕਿਹੜੇ ਕਿਹੜੇ ਕਲਰ ਦੀ ਪੈ ਰਹੀ ਆ। ਠੀਕ ਹੈ। ਇਹਨਾਂ ਦੇ ਉੱਪਰ ਤੁਸੀਂ ਵਰਕ ਦੇਖ ਸਕਦੇ ਹੋ, ਕਿੰਨੇ ਸੋਹਣੇ ਸੋਹਣੇ ਵਰਕ ਹੋਏ ਹੋਏ ਆ। ਐਦਾਂ ਹੋਏ ਹੋਏ ਨੇ ਜੀ, ਬਹੁਤ ਪਿਆਰੇ ਪਿਆਰੇ ਜਿਹੇ ਵਰਕ ਨੈਕ ਤੇ ਘੇਰੇ ਦੇ ਉੱਪਰ। ਠੀਕ ਹੈ। ਇਹ ਸਾਰੇ ਸੀਗੇ ਜੀ ਇੱਕੋ ਹੀ ਡਿਜ਼ਾਈਨ ਦੇ ਵਿੱਚ ਪਿਓਰ ਪਸ਼ਮੀਨਾ, ਸਿਲਕ ਪਸ਼ਮੀਨਾ ਦੇ ਉੱਪਰ। ਠੀਕ ਹੈ। ਸਿਲਕ ਪਸ਼ਮੀਨਾ ਦੇ ਉੱਪਰ ਮੈਂ ਤੁਹਾਨੂੰ ਇੱਕ ਡਿਜ਼ਾਈਨ ਹੋਰ ਦਿਖਾਨੀ ਆ।
ਇਹਦੇ ਸਾਰੇ ਦੇ ਵਿੱਚ ਬੂਟੀ ਰਹੂਗੇ। ਤੁਸੀਂ ਇਸ 'ਚ ਲਾਈਨਿੰਗ ਲਗਾ ਕੇ ਬਣਾ ਲਓ, ਜ਼ਿਆਦਾ ਬੈਸਟ ਆ, ਥੋੜਾ ਮਤਲਬ ਗਰਮ ਜਿਹੀ ਲੁੱਕ ਆਉਣ ਲੱਗ ਜਾਏਗੀ। ਨਹੀਂ ਵੀ ਲਗਾਣੀ ਤਾਂ ਤਾਂ ਵੀ ਨਹੀਂ ਲਗਾ ਸਕਦੇ, ਕਿਉਂਕਿ ਸਟੱਫ ਨੂੰ ਜ਼ਰੂਰਤ ਨਹੀਂ ਹੈਗੀ ਲਾਈਨਿੰਗ ਦੇ। ਸਾਰੇ ਦੇ ਵਿੱਚ ਬੂਟੀ ਰਹੂਗੀ ਜੀ, ਸਾਰੇ ਫਰੰਟ ਦੇ ਵਿੱਚ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਬਾਜੂ ਤੇ ਮਿਲ ਜੇਗਾ ਇਹਦਾ ਡਿਜ਼ਾਈਨ, ਠੀਕ ਹੈ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਸੇਮ ਹੀ ਡਿਜ਼ਾਈਨ 'ਚ ਥੋੜਾ ਜਿਹਾ ਅਲੱਗ ਆ ਡਿਜ਼ਾਈਨ ਤੇ ਸਟਾਈਲ ਸੇਮ ਹੀ ਰਹੇਗਾ ਘੇਰਾ ਤੇ ਬੂਟੀ ਵਾਲਾ। ਇੱਕ ਸੂਟ ਇਹ ਮਿਲ ਜੇਗਾ ਡਬਲ ਟੋਨ ਪਸ਼ਮੀਨਾ ਦੇ ਉੱਪਰ। ਇਹ ਹੈਗਾ ਜੀ ਕਟ ਵਰਕ ਦੇ ਨਾਲ ਰੈਡੀ ਕੀਤਾ ਹੋਇਆ। ਦੇਖੋ ਐਦਾਂ ਫੁੱਲਾਂ ਦੇ ਵਿੱਚ ਕਟ ਵਰਕ ਕੀਤਾ ਹੋਇਆ, ਬਹੁਤ ਸੋਹਣੀ ਅੰਬੀ ਬਣੀ ਹੋਈ ਆ, ਪਲੱਸ ਬਾਜੂ ਨੇ ਜੀ, ਬਾਜੂ 'ਚ ਵੀ ਇੱਕ ਫੁੱਲ ਤੇ ਇੱਕ ਅੰਬੀ ਆ ਜਾਏਗੀ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਸਾਰਿਆਂ ਦਾ 1900। ਇਹ ਸਾਰੇ ਸੂਟ ਸੀਗੇ ਜੀ ਸਿਲਕ ਪਸ਼ਮੀਨਾ ਦੇ ਉੱਪਰ, ਠੀਕ ਹੈ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਮੈਂ ਤੁਹਾਨੂੰ ਕਲਰ ਆਪਸ਼ਨ ਦੁਬਾਰਾ ਸ਼ੋਅ ਕਰ ਦਿੰਦੀ ਹਾਂ, ਠੀਕ ਹੈ ਜੀ। ਇੱਕ ਕਲਰ ਤੁਹਾਨੂੰ ਇਹ ਮਿਲ ਜੇਗਾ, ਸੈਕਿੰਡ ਕਲਰ, ਥਰਡ ਕਲਰ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ, ਠੀਕ ਹੈ। ਇਹ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਸਾਰੇ ਸੂਟ ਸਿਲਕ ਪਸ਼ਮੀਨਾ ਦੇ 1900 ਪ੍ਰਾਈਸ ਦੇ ਵਿੱਚ ਆ। ਤੇ ਨੈਕਸਟ ਦਿੰਨੇ ਆ ਜੀ ਪਿਓਰ ਪਸ਼ਮੀਨਾ ਦੇ ਉੱਪਰ। ਸਟੱਫ ਹੀ ਇੰਨਾ ਜ਼ਿਆਦਾ ਜਾਨਦਾਰ ਆ, ਜਦੋਂ ਤੁਹਾਡੇ ਪਾਸ ਜਾਏਗਾ ਉਸ ਟਾਈਮ ਪਤਾ ਲੱਗੇਗਾ ਜੀ, ਠੀਕ ਹੈ। ਐਸਕੇ ਬ੍ਰਾਂਡ ਦਾ ਬਹੁਤ ਤਰ੍ਹਾਂ ਦਾ ਸਟੱਫ ਆਉਂਦਾ, ਬਟ ਪ੍ਰੀਮੀਅਮ ਦੇ ਵਿੱਚ ਆ ਜਾਂਦਾ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹਮੇਸ਼ਾ ਹੀ ਸਟੈਂਪ ਲੱਗੀ ਵੀ ਹੁੰਦੀ ਆ। ਜਿਹੜਾ ਡਿਜ਼ਾਈਨ ਤੁਹਾਨੂੰ ਮੈਂ ਹੁਣ ਸਿਲਕ ਪਸ਼ਮੀਨਾ ਤੇ ਦਿਖਾਇਆ ਸੀਗਾ, ਉਹੀ ਡਿਜ਼ਾਈਨ ਆ ਜੀ, ਕਿਉਂਕਿ ਡਿਜ਼ਾਈਨਿੰਗ ਬਹੁਤ ਸੋਹਣੀ ਆ। ਘੇਰਾ ਵੀ ਆ, ਬਾਜੂ ਵੀ ਆ ਤੇ ਨੈਕ ਵੀ ਆ। ਪਿਓਰ ਪਸ਼ਮੀਨਾ ਦੇ ਉੱਪਰ 1900 ਪ੍ਰਾਈਸ ਦੇ ਨਾਲ ਸੂਟ ਆ। ਤੁਸੀਂ ਪਿਓਰ ਪਸ਼ਮੀਨਾ ਦਾ ਲੈ ਲਓ, ਚਾਹੇ ਸਿਲਕ ਪਸ਼ਮੀਨਾ ਦਾ ਲੈ ਲਓ, ਉਹ ਤੁਹਾਡੀ ਚੁਆਇਸ ਆ। 1900 ਪ੍ਰਾਈਸ ਦੇ ਵਿੱਚ ਪਿਓਰ ਪਸ਼ਮੀਨਾ ਦੇ ਉੱਪਰ ਤੁਹਾਨੂੰ ਇਹ ਚਾਰ ਕਲਰ ਮਿਲ ਜਾਣਗੇ ਜੀ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਨੈਕਸਟ ਇੱਕ ਸੂਟ ਅਸੀਂ ਇਹ ਸਿਲਕ ਦੇ ਉੱਪਰ ਬਣਾਏ ਆ, ਪੇਪਰ ਸਿਲਕ ਆ, ਬਹੁਤ ਸੌਫਟ ਸਟੱਫ ਹੈ ਜੀ, ਠੀਕ ਹੈ। ਤੇ ਪਿਓਰ ਦਾ ਸਟੱਫ ਹੈ ਸਾਰੇ, ਪਿਓਰ ਸਿਲਕ ਦੇ ਉੱਪਰ ਵੀ ਕਹਿ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਵਿਦਆਊਟ ਦੁਪੱਟੇ ਬਣਾਏ ਆ। ਤੁਹਾਡੀ ਚੁਆਇਸ ਆ, ਮਲਟੀ ਕਲਰ ਦੇ ਦੁਪੱਟੇ ਲੈ ਲਓ ਇਹਨਾਂ ਦੇ ਨਾਲ, ਬਸ ਪੁੱਛੋ ਹੀ ਨਾ ਸੂਟ ਦੀ ਲੁੱਕ ਜਿਹੜੀ ਆਉਣ ਵਾਲੀ ਹੈ 4000 5000 ਵਾਲੀ। ਵਰਕ ਦੇਖ ਲਓ ਜੀ, ਬਹੁਤ ਪਿਆਰੇ ਵਰਕ ਰੈਡੀ ਕੀਤੇ ਆ ਸਿਲਕ ਦੇ ਉੱਪਰ ਤੇ ਇਹ ਹੈਗਾ ਬਾਜੂ ਤੇ ਵਰਕ, ਠੀਕ ਹੈ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਪਿਆਰਾ ਘੇਰਾ ਤੇ ਸੇਮ ਹੀ ਡਿਜ਼ਾਈਨ 'ਚ ਤੁਹਾਨੂੰ ਕਲਰ ਆਪਸ਼ਨ ਮਿਲੇਗੀ, ਬਸ ਕਲਰ ਕਾਊਂਟ ਕਰਦੇ ਰਹੋ ਜੀ, ਕਲਰ ਇੱਕ ਤੋਂ ਇੱਕ ਨੇ। 1900 ਪ੍ਰਾਈਸ ਦੇ ਨਾਲ ਸੂਟ ਨੇ। ਸੈਕਿੰਡ ਥਰਡ ਕਲਰ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਬਿਲਕੁਲ ਨਵੇਂ ਕਲਰ, ਕਲਰ ਹੀ ਇੱਕ ਤੋਂ ਇੱਕ ਰਹਿਣਗੇ। ਹੁਣ ਇਹ ਯੈਲੋ ਕਲਰ ਦਾ ਦੇਖ ਲਓ ਜੀ। ਜੇ ਤੁਸੀਂ ਸਿੰਗਲ ਦੁਪੱਟਾ ਵੀ ਲੈਣਾ ਤਾਂ ਤੁਸੀਂ ਇਹਨੂੰ ਕੰਟਰਾਸਟ ਲੁੱਕ ਵਿੱਚ ਵੀ ਲੈ ਸਕਦੇ ਹੋ, ਜਿੱਦਾਂ ਯੈਲੋ ਦੇ ਨਾਲ ਤੁਸੀਂ ਰਾਣੀ ਸ਼ੇਡ ਦਾ ਦੁਪੱਟਾ ਲੈ ਲਓ, ਫਰੋਜ਼ੀ ਕਲਰ ਦਾ ਦੁਪੱਟਾ ਡਾਰਕ ਟੋਨ 'ਚ ਲੈ ਲਓ, ਬਸ ਸੂਟ ਦੀ ਲੁੱਕ ਹੀ ਚੇਂਜ ਹੋ ਜਾਏਗੀ ਜੀ। ਹੁਣ ਇਹਨਾਂ ਸੂਟਾਂ ਦੇ ਨਾਲ ਤੁਸੀਂ ਕੋਈ ਵੀ ਮਜੈਂਟਾ ਟੋਨ ਦਾ ਦੁਪੱਟਾ ਲੈ ਲਓ ਜੇ ਸਿੰਗਲ ਕਲਰ ਲੈਣਾ, ਠੀਕ ਹੈ ਜੀ, ਜਾਂ ਫਿਰ ਤੁਸੀਂ ਸੇਮ ਲੈਣਾ ਤਾਂ ਸੇਮ ਲੈ ਸਕਦੇ ਹੋ, ਤੁਹਾਡੀ ਚੁਆਇਸ ਆ। ਇਹ ਹੈਗਾ ਜੀ ਬਹੁਤ ਜ਼ਿਆਦਾ ਟ੍ਰੈਂਡਿੰਗ ਕਲਰ ਅੱਜ ਕੱਲ੍ਹ ਦਾ, ਠੀਕ ਹੈ। ਤੇ ਇੱਕ ਸ਼ੇਡ ਤੁਹਾਨੂੰ ਇਹ ਵੀ ਬਹੁਤ ਸੋਹਣਾ ਮਿਲ ਜਾਏਗਾ, ਵਾਈਨ ਕਲਰ। ਇਹ ਸਾਰੇ ਹੀ ਸਿਲਕ ਦੇ ਉੱਪਰ ਸੂਟ ਰੈਡੀ ਕੀਤੇ ਹੋਏ ਆ। ਤੁਸੀਂ ਟਾਂਕਾ ਦੇਖ ਸਕਦੇ ਹੋ, ਟਾਂਕਾ ਇਦਾਂ ਕਿ ਜਿਵੇਂ ਜਿਹੜਾ ਵਰਕ ਹੁੰਦਾ ਹੈ ਆਰੀ ਦੀ ਲੁੱਕ ਦੇ ਰਿਹਾ ਬਿਲਕੁਲ ਹੀ ਟਾਂਕਾ, ਬਟ ਹੈਗਾ ਸਾਰਾ ਮਸ਼ੀਨੀ ਵਰਕ ਦੇ ਨਾਲ ਆ। ਤੁਸੀਂ ਬਰੀਕ ਦੇਖ ਸਕਦੇ ਹੋ, ਕੋਲ ਤੋਂ ਤੁਹਾਨੂੰ ਦਿਖਾਉਂਦੇ ਆ। ਵਰਕ ਦੀ ਫਿਨਿਸ਼ਿੰਗ ਦੇਖ ਲਓ ਜੀ, ਬਹੁਤ ਸੋਹਣੇ ਵਰਕ ਨੇ, ਫਿਨਿਸ਼ਿੰਗ ਇੱਕ ਨੰਬਰ ਆ। ਤੇ ਕਲਰ ਆਪਸ਼ਨ ਇਹਦੇ ਵਿੱਚ ਵੀ ਮੈਂ ਤੁਹਾਨੂੰ ਦੇਖੋ 8 ਕਲਰ ਦਿੱਤੇ ਨੇ ਜੀ, ਅੱਠੋਂ ਹੀ ਕਲਰ ਇੱਕ ਤੋਂ ਇੱਕ ਨੇ, ਜਿਹੜਾ ਕਲਰ ਤੁਸੀਂ ਲੈਣਾ। ਇਹ ਦੋਨਾਂ ਦੇ ਵਿੱਚ 19-20 ਦਾ ਫਰਕ ਹੈ ਬਸ, ਠੀਕ ਹੈ। ਵੈਸੇ ਤਾਂ ਮੈਨੂੰ ਲੱਗਦਾ ਸੇਮ ਹੀ ਇਹ ਦੋਨੋਂ, ਤੇ ਤੁਸੀਂ ਲੈ ਸਕਦੇ ਹੋ ਜਿਹੜਾ ਸੂਟ ਲੈਣਾ। ਇਹ ਸਾਰੇ ਕਲਰ ਨੇ ਇਹਦੇ ਵਿੱਚ। ਮੈਰੂਨ ਕਲਰ ਵੀ ਬਹੁਤ ਸੋਹਣਾ ਅੱਜ ਕੱਲ੍ਹ ਚੱਲਦਾ, ਇਹਦੇ ਨਾਲ ਤੁਸੀਂ ਯੈਲੋ ਲੈਮਨ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗੇਗਾ। ਜਾਂ ਫਿਰ ਸੇਮ ਬੇਸ ਕਲਰ ਦਾ ਤੁਸੀਂ ਪੇਸਟਿੰਗ ਵਗੈਰਾ ਅਲੱਗ ਕਲਰ ਦੀ ਲਗਵਾ ਸਕਦੇ ਹੋ ਇਹਨਾਂ ਸੂਟਾਂ ਦੇ ਨਾਲ। ਉਮੀਦ ਕਰਦੀ ਹਾਂ ਜੀ ਬਹੁਤ ਸੋਹਣੀ ਮੈਂ ਆਪਣੀ ਤੌਰ ਤੋਂ ਕਲੈਕਸ਼ਨ ਲੈ ਕੇ ਆਈ ਹਾਂ। ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much, thank you.